ਉਧਰ ਦੋਵਾਂ ਦੇਸ਼ਾਂ ਵਿਚਾਲੇ ਤਣਾਅ ਦੇ ਕਾਰਨ ਪੰਜਾਬ ਪੁਲਿਸ ਦੇ ਵੱਲੋਂ ਪੰਜਾਬ ਭਰ ਦੇ ਰੇਲਵੇ ਸਟੇਸ਼ਨ, ਬੱਸ ਸਟੈਂਡ, ਧਾਰਮਿਕ ਸਥਾਨਾਂ, ਗੁਰਦੁਆਰਿਆਂ ਉੱਤੇ ਤਲਾਸ਼ੀ ਮੁਹਿੰਮ ਚਲਾਈ ਜਾ ਰਹੀ ਹੈ। ਜੇਕਰ ਅਸੀਂ ਪਟਿਆਲਾ ਦੀ ਗੱਲ ਕਰੀਏ ਤਾਂ ਪਟਿਆਲਾ ਦੇ ਰੇਲਵੇ ਸਟੇਸ਼ਨ ਉੱਤੇ ਵੀ ਪਟਿਆਲਾ ਪੁਲਿਸ ਦੇ ਵੱਲੋਂ ਆਉਣ ਵਾਲੀਆਂ ਰੇਲ ਗੱਡੀਆਂ ਵਿੱਚ ਸਫ਼ਰ ਕਰਨ ਵਾਲੇ ਯਾਤਰੀਆਂ ਦੀ ਚੰਗੀ ਤਰ੍ਹਾਂ ਦੇ ਨਾਲ ਜਾਂਚ ਕਰੀ ਜਾ ਰਹੀ ਹੈ। ਤਾਂ ਮੀਡੀਆ ਨੂੰ ਜਾਣਕਾਰੀ ਦਿੰਦੇ ਹੋਏ ਡੀਐਸਪੀ ਸਤਨਾਮ ਸਿੰਘ ਨੇ ਕਿਹਾ ਕਿ ਜਿੱਥੇ ਪੰਜਾਬ ਦੇ ਵਿੱਚ ਦੋਵਾਂ ਦੇਸ਼ਾਂ ਵਿਚਕਾਰ ਤਣਾਅ ਦੇਖਿਆ ਜਾ ਰਿਹਾ ਹੈ, ਉੱਥੇ ਜੇਕਰ ਪਟਿਆਲਾ ਦੀ ਗੱਲ ਕੀਤੀ ਜਾਵੇ ਤਾਂ ਪਟਿਆਲਾ ਦੇ ਡੀਆਈਜੀ ਨਾਨਕ ਸਿੰਘ ਅਤੇ ਐਸਐਸਪੀ ਪਟਿਆਲਾ ਵਰੁਣ ਸ਼ਰਮਾ ਦੇ ਸਖਤ ਨਿਰਦੇਸ਼ਾਂ ਉੱਤੇ ਪਟਿਆਲਾ ਪੁਲਿਸ ਦੇ ਵੱਲੋਂ ਸਰਚ ਆਪਰੇਸ਼ਨ ਚਲਾਏ ਜਾ ਰਹੇ ਨੇ। ਤਾਂ ਪਟਿਆਲਾ ਦਾ ਰੇਲਵੇ ਸਟੇਸ਼ਨ, ਗੁਰਦੁਆਰਾ, ਮੰਦਰ, ਬੱਸ ਸਟੈਂਡ ਤੇ ਤਲਾਸ਼ੀ ਮੁਹਿੰਮ ਲਗਾਤਾਰ ਜਾਰੀ ਹੈ। ਪਟਿਆਲਾ ਪੁਲਿਸ ਨੇ ਪਟਿਆਲਾ ਵਿੱਚ ਬਲੈਕਆਊਟ ਦੌਰਾਨ ਦੁਕਾਨਾਂ ਖੁੱਲੀਆਂ ਪਾਈਆਂ, ਜਿਸ ਬਾਰੇ ਡੀਐਸਪੀ ਨੇ ਸਪਸ਼ਟ ਚੇਤਾਵਨੀ ਦਿੱਤੀ ਹੈ ਕਿ ਜੇਕਰ ਉਹ ਜ਼ਿਲ੍ਹਾ ਪ੍ਰਸ਼ਾਸਨ ਦੀ ਹਦਾਇਤਾਂ ਦੀ ਪਾਲਣਾ ਨਹੀਂ ਕਰਦੇ ਤਾਂ ਉਹਨਾਂ ਵਿਰੁੱਧ ਢੁਕਵੀਂ ਕਾਰਵਾਈ ਕੀਤੀ ਜਾਵੇਗੀ।
ਹਾਂਜੀ ਸਰ, ਜੇ ਚੈਕਿੰਗ ਕਰ ਰਹੇ ਹੋ, ਉਹਦੇ ਬਾਰੇ ਦੱਸੋ।
ਅੱਜ ਮਾਨਯੋਗ ਐਸਐਸਪੀ ਸਾਹਿਬ ਪਟਿਆਲਾ ਜੀ ਦੇ ਹੁਕਮਾਂ ਤੇ ਦਿਸ਼ਾ ਨਿਰਦੇਸ਼ਾਂ ਅਨੁਸਾਰ ਇਹ ਚੈਕਿੰਗ ਰੇਲਵੇ ਸਟੇਸ਼ਨ ਪਰ ਪਟਿਆਲਾ ਵਿਖੇ ਚਾਰ ਐਸਐਚਓ ਸਾਹਿਬਾਨ ਨੇ ਸਰਕਲ ਸਿਟੀ ਵਨ ਪਟਿਆਲਾ ਦੇ, ਉਹਨਾਂ ਵੱਲੋਂ ਕੀਤੀ ਜਾ ਰਹੀ ਹੈ, ਜੋ ਆਉਣ ਜਾਣ ਵਾਲੇ ਮੁਸਾਫਰਾਂ ਅਤੇ ਉਹਨਾਂ ਦੇ ਕੋਲ ਜੋ ਬੈਗ ਵਗੈਰਾ ਨੇ ਸਮਾਨ, ਉਹਨਾਂ ਦੀ ਚੈਕਿੰਗ ਕੀਤੀ ਜਾ ਰਹੀ ਹੈ ਅਤੇ ਰੇਲਵੇ ਸਟੇਸ਼ਨ ਦੀ ਵੀ ਚੈਕਿੰਗ ਕੀਤੀ ਜਾ ਰਹੀ ਹੈ।
ਸਰ, ਦੋ ਮੁਲਕਾਂ ਤਣਾਅ ਦਾ ਲੋਕਾਂ ਨੂੰ ਕੀ ਅਪੀਲ ਕਰੋਗੇ?
ਲੋਕਾਂ ਨੂੰ ਇਹੋ ਅਪੀਲ ਹੈ ਵੀ ਜੋ ਵੀ ਜ਼ਿਲ੍ਹਾ ਪ੍ਰਸ਼ਾਸਨ ਵੱਲੋਂ ਦਿਸ਼ਾ ਨਿਰਦੇਸ਼ ਦਿੱਤੇ ਜਾਂਦੇ ਹਨ, ਚਾਹੇ ਉਹ ਬਲੈਕ ਆਊਟ ਦੇ ਸੰਬੰਧ 'ਚ ਹੋਣ ਅਤੇ ਚਾਹੇ ਉਹ ਦਿਸ਼ਾ ਨਿਰਦੇਸ਼ ਦੁਕਾਨਾਂ ਬੰਦ ਕਰਾਉਣ ਦੇ ਸੰਬੰਧ ਵਿੱਚ ਅੱਠ ਵਜੇ ਤੋਂ ਬਾਅਦ ਹੋਣ, ਉਹਨਾਂ ਦੀ ਪੂਰੀ ਤਹਿ ਦਿਲੋਂ ਪਾਲਣਾ ਕੀਤੀ ਜਾਵੇ, ਪੂਰੀ ਸੌ ਪਰਸੈਂਟ ਉਹਨਾਂ ਦੀ ਇੰਪਲੀਮੈਂਟੇਸ਼ਨ ਕੀਤੀ ਜਾਵੇ ਤਾਂ ਜੋ ਲੋਕ ਵੀ ਸੁ- ਸੁਰੱਖਿਅਤ ਰਹਿ ਸਕਣ।
ਪੁਲਿਸ ਵੱਲੋਂ ਕੀ ਚੇਤਾਵਨੀ ਦੋਗੇ ਸਰ ਲੋਕਾਂ ਨੂੰ? ਕਹੇਗੀ ਬਲੈਕਆਊਟ ਦੇ ਬਾਰੇ ਜੀ, ਦੁਕਾਨਾਂ ਵੀ ਖੋਲ੍ਹਦੇ ਆ ਉਹਨਾਂ ਨੂੰ ਜੇ ਪਾਲਣਾ ਨਹੀਂ।
ਜਿਨ੍ਹਾਂ ਜਿਹੜੇ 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 ਜ਼ਿਲ੍ਹਾ ਪ੍ਰਸ਼ਾਸਨ ਦੇ ਹੁਕਮਾਂ ਦੀ ਉਲੰਘਣਾ ਕਰਦੇ ਹਨ ਜਾਂ ਬਲੈਕ ਆਊਟ ਦੀ ਤਮੀਲ ਨਹੀਂ ਕਰਦੇ, ਉਹਨਾਂ ਨੂੰ ਸਖਤ ਤੋਂ ਸਖਤ ਵਾਰਨਿੰਗ ਦਿੱਤੀ ਜਾ ਸਖਤ ਤੋਂ ਸਖਤ ਵਾਰਨਿੰਗ ਦਿੱਤੀ ਜਾ ਰਹੀ ਹੈ ਵੀ ਉਹਨਾਂ ਦੇ ਖਿਲਾਫ ਬਣਦੀ ਢੁਕਵੀਂ ਸਖਤ ਕਾਰਵਾਈ ਅਮਲ 'ਚ ਲਿਆਂਦੀ ਜਾਵੇਗੀ।
ਸਰ, ਰਾਤੀ ਬਲੈਕ ਰੋਡ ਰਜਿੰਦਰਾ ਹਸਪੀਟਲ ਦੇ ਜਿਹੜੀ ਦੁਕਾਨਾਂ ਸਾਰੀਆਂ ਖੁੱਲ੍ਹੀਆਂ ਸੀ, ਲਾਈਟਾਂ ਚੱਲ ਰਹੀਆਂ ਸੀ ਅਤੇ ਕੁਛ ਗਲੀ ਦੀ ਦੁਕਾਨਾਂ ਢਾਬੇ ਬੰਦ ਸੀ।
ਕੱਲ੍ਹ ਕੱਲ੍ਹ ਅੱਸੀ ਬਲੈ ਕੱਲ੍ਹ ਬਲੈਕ ਆਊਟ ਡੇਢ ਵਜੇ ਤੋਂ ਲੈ ਕੇ ਸਾਢੇ ਤਿੰਨ ਵਜੇ ਤੱਕ ਸਵੇਰੇ ਪਟਿਆਲੇ 'ਚ ਸੀ। ਉਸ 'ਚ ਅੱਸੀ ਤੋਂ ਨੱਬੇ ਪਰਸੈਂਟ ਬਿਲਕੁਲ ਬਲੈਕ ਆਊਟ ਦੀ ਇੰਪਲੀਮੈਂਟੇਸ਼ਨ ਸੀ। ਜਿੱਥੇ ਵੀ ਕਿਤੇ ਵੀ ਸੁਧਾਰ ਦੀ ਗੁੰਜਾਇਸ਼ ਹੈ, ਉਹ ਬਲੈਕ ਆਊਟ ਪੂਰਾ ਇੰਪੋਜ਼ ਕਰਾਇਆ ਜਾਵੇਗਾ ਅਤੇ ਜੇ ਕਿਸੇ ਨੇ ਬਲੈਕ ਆਊਟ ਦੇ ਹੁਕਮਾਂ ਦੀ ਉਲੰਘਣਾ।